ਬੀ ਨੂੰ ਨੋਟਿਸ ਲਾਇਆ ਕਿ 21 ਤਰੀਕ ਨੂੰ ਤੁਹਾਡੇ ਘਰ ਤੋੜ ਦੇਤੇ ਜਾਊ। ਸੋ ਇਹ ਮੈਨੂੰ ਲੱਗਦਾ ਕਿ ਭਗਵੰਤ ਮਾਨ ਜੀ ਦੇ ਅੰਦਰ ਔਰੰਗਜੇਬ ਦੀ ਰੂਹ ਪ੍ਰਵੇਸ਼ ਕਰ ਗਈ ਹੈ। ਜਿਹੜਾ ਬੰਦਾ ਇਹ ਗੀਤ गाਦਾ ਕਿ ਤੂੰ ਮਗਦਾ ਰਹੀ ਫੇ ਸੂਰਜਾ ਕਮੀਆਂ ਦੇ ਵੇੜੇ ਔਰ ਉਹ ਕਮੀਆਂ ਦੇ ਘਰ ਟੋਣ ਦੇ ਘਰ ਢਾਣ ਦੇ ਲਈ ਜੀਸੀਬੀ ਬਲਡੋజర్ ਪੁਲਿਸ ਲਗਾਉਂਦਾ ਔਰ ਅਸੀਂ ਸਰਕਾਰ ਨੂੰ ਸ਼ਾਸਨ ਨੂੰ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ ਉਹ ਆਪਣੇ ਇਸ ਜ਼ਾਬਰ ਰਵਈਏ ਤੋਂ ਬਦਲਾਅ ਕਰੇ ਬੌਧਨ ਸਮਾਜ ਪਾਰਟੀ ਗਰੀਬਾਂ ਦੀ ਪਿੱਠ ਤੇ ਆ ਪੰਜਾਬ ਦੀ ਸਰਕਾਰ ਜਿਹੜੀ ਆ ਉਹ ਜਨਤੰਤਰ ਦੀ ਹੱਤਿਆ ਤੇ ਉਤਰਿਆਈ ਸਰਕਾਰਾਂ ਜਨਤਾ ਦੇ ਦੁੱਖਾਂ ਦਾ ਹੱਲ ਕਰਨ ਲਈ ਬਣਾਈਆਂ ਜਾਂਦੀਆਂ ਨਾ ਕਿ ਜਨਤਾ ਲਈ ਦੁੱਖ ਪੈਦਾ ਕਰਨ ਲਈ ਅਰਹਿਮਪੁਰ ਮਹੱਲਾ ਹਸ਼ਿਆਰਪੁਰ ਦੇ ਵਿੱਚ ਜਿਹੜੇ ਘਰ 1992 ਦੇ 90 ਦੇ ਪਲਾਟ ਖਰੀਦ ਕੇ ਆ ਮੇਰੇ ਕੋਲ ਰਜਿਸਟਰੀਆਂ ਬਣੇ ਹੋਏ ਆ ਰਜਿਸਟਰੀਆਂ ਉਹਨਾਂ ਦੇ ਨਾਮ ਤੇ ਆ ਮੀਟਰ ਨਾਮ ਤੇ ਆ ਬਿਜਲੀ ਦੇ ਕਨੈਕਸ਼ਨ ਪਾਣੀ ਦੇ ਕਨੈਕਸ਼ਨ ਔਰ ਉਹਨਾਂ ਦੇ ਘਰਾਂ ਨੂੰ ਤੋੜਨੇ ਦੇ ਇੰਪਰੂਵਮੈਂਟ ਟਰਸਟ ਨੇ ਨੋਟਿਸ ਲਗਾ ਦਿੱਤੇ ਕੱਲ 20 ਤਰੀਕ ਨੂੰ ਬੀ ਨੂੰ ਨੋਟਿਸ ਲਾਇਆ ਕਿ 21 ਤਰੀਕ ਨੂੰ ਤੁਹਾਡੇ ਘਰ ਤੋੜ ਦੇਤੇ ਜਾਊਗਾ ਰਾਤੋਂ ਰਾਤ ਖਾਲੀ ਕਰ ਦੇ ਸੋ ਇਹ ਮੈਨੂੰ ਲੱਗਦਾ ਕਿ ਭਗਵੰਤ ਮਾਨ ਜੀ ਦੇ ਅੰਦਰ ਔਰੰਗਜ਼ੇਬ ਦੀ ਰੂਹ ਪ੍ਰਵੇਸ਼ ਕਰ ਗਈ ਹੋ ਬੈਂਤ ਸਿੰਘ ਦੀ ਰੂਹ ਪ੍ਰਵੇਸ਼ ਕਰ ਗਈ ਇਹਨਾਂ ਇਹਦੇ ਅੰਦਰ ਲੋਕਤੰਤਰ ਨਾਂ ਦੀ ਕੋਈ ਚੀਜ਼ ਬਚੀ ਨਹੀਂ ਹੈ ਐਸਾ ਜਾਬਰ ਕਾਫਰ ਗੈਰ ਜ਼ਿੰਮੇਵਾਰ ਰਵਈਆ ਪੰਜਾਬ ਦੇ ਅੰਦਰ ਜਿਹੜਾ ਬੰਦਾ ਇਹ ਗੀਤ गाਦਾ ਕਿ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਔਰ ਉਹ ਕਮੀਆਂ ਦੇ ਘਰ ਟੋਣ ਦੇ ਘਰ ਢਾਣ ਦੇ ਲਈ ਜੀਸੀਬੀ ਬਲਡੋజర్ ਪੁਲਿਸ ਲਗਾਉਂਦਾ ਐਸੇ ਵਿਵਹਾਰ ਦੀ ਬਹੁਜਨ ਸਮਾਜ ਪਾਰਟੀ ਨਿੰਦਾ ਕਰਦੀ ਹੈ ਔਰ ਅਸੀਂ ਸਰਕਾਰ ਨੂੰ ਸ਼ਾਸਨ ਨੂੰ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਕਿ ਉਹ ਆਪਣੇ ਇਸ ਜਾਬਰ ਰਵਈਏ ਤੋਂ ਬਦਲਾਅ ਕਰੇ ਮੌਜੂਦ ਸਮਾਜ ਪਾਰਟੀ ਗਰੀਬਾਂ ਦੀ ਪਿੱਛਤੇ ਆ ਅਸੀਂ ਪੰਜਾਬ ਦਾ ਉਜਾੜਾ ਰੋਕਣੇ ਲਈ ਪੰਜਾਬ ਸੰਭਾਲੋ ਮਹਿਮ 15 ਮਾਰਚ ਨੂੰ ਸ਼ੁਰੂ ਕਰ ਚੁੱਕੇ ਪੰਜਾਬ ਦੀ ਸਰਕਾਰ ਨੇ ਪੰਜਾਬ ਨੂੰ ਉਜਾੜਨ ਦਾ ਕੰਮ ਵੈਸੇ ਤਾਂ 78 ਸਾਲਾਂ ਦੇ ਹੁਕਮਰਾਨਾਂ ਨੇ ਜਾਰੀ ਰੱਖਿਆ ਲੇਕਿਨ ਇਹ ਸਰਕਾਰ ਵੀ ਉਸੇ ਹੀ ਲੀਹਾਂ ਤੇ ਚੱਲ ਪਈ ਆ ਡਰਗ ਮਾਫੀਆ ਬੇਖੌਫ ਡਰਗ ਦੀ ਹੋਮ ਡਿਲੀਵਰੀ ਕਰ ਰਿਹਾ ਧਾਰਮਿਕ ਸਥਾਨਾਂ ਦੇ ਮੋਰੇ ਸ਼ਰਾਬ ਦੇ ਠੇਕੇ ਖੋਲੇ ਜਾ ਰਹੇ ਗਰੀਬਾਂ ਦੇ ਮਹੱਲਿਆਂ 'ਚ ਨਜਾਇਜ਼ ਸ਼ਰਾਬ ਦੀਆਂ ਦੁਕਾਨਾਂ ਖੁਲਾਈਆਂ ਜਾ ਰਹੀਆਂ ਮੈਂ ਹਸ਼ਿਆਰਪੁਰ ਜ਼ਿਲ੍ਹੇ ਦੇ ਪੁਲਿਸ ਕਪਤਾਨ ਦੀ ਗੂੜੀ ਨਿੰਦੇ ਜਿਹੜਾ ਸੱਤਾ ਪਿਆ ਮੈਂ ਉਹਦੀ ਵੀ ਨੀਂਦ ਖੋਲਣੀ ਚਾਹੁੰਦਾ ਕਿ ਇਹ ਨਜਾਇਜ਼ ਦੁਕਾਨਾਂ ਪਿੰਡਾਂ ਦੇ ਵਿੱਚ ਬੰਦ ਕਰਾਈਆਂ ਜਾਣ ਕੋਈ ਤਰਨ ਤਰਨ ਵਰਗੀ ਘਟਨਾ ਇੱਥੇ ਅਣ ਹੋਣੀ ਨਾ ਵਾਪਰੇ ਤੋ ਅਗਰ ਕੁਛ ਐਸਾ ਵਾਪਰੇਗਾ ਤੋ ਜ਼ਿਲ੍ਹਾ ਪੁਲਿਸ ਮੁਖੀ ਇੱਕ ਨੰਬਰ ਤੇ ਉਸ ਪਾਪ ਦਾ ਭਾਗੀਦਾਰ ਹੋਏਗਾ ਔਰ ਜ਼ਿਲ੍ਹਾ ਪੁਲਿਸ ਮੁਖੀ ਨੂੰ ਉਹ ਪਾਪ ਭੁਗਤਣਾ ਪਏ ਅਸੀਂ ਫਿਰ ਇੱਕ ਵਾਰ ਡਿਪਟੀ ਕਮਿਸ਼ਨਰ ਨੂੰ ਪੁਲਿਸ ਕਪਤਾਨ ਨੂੰ ਪੰਜਾਬ ਦੀ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਇਹ ਘਰ ਤੋੜਨ ਦਾ ਮਾਲਕੀ ਵਾਲੇ ਘਰ ਤੋੜਨ ਦਾ ਜਿਹੜਾ ਤੁਸੀਂ ਨੋਟਿਸ ਦਿੱਤਾ ਇਹਨੂੰ ਤੁਰੰਤ ਵਾਪਸ ਲਓ ਪੰਜਾਬ ਦਾ ਉਜਾੜਾ ਬੀਐਸਪੀ برداشت ਨਹੀਂ ਕਰੇਗੀ ਔਰ 22 ਤਰੀਕ ਨੂੰ ਅਸੀਂ ਪੰਜਾਬ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਬੌਧਨ ਸਮਾਜ ਪਾਰਟੀ ਸੜਕਾਂ ਤੇ ਆ ਜਿਹੜਾ ਮਜੀਠੇ ਚ 27 ਲੋਕ ਪੰਜਾਬ ਸਰਕਾਰ ਦੀ ਜ਼ਹਿਰੀਲੀ ਸ਼ਰਾਬ ਪਲਾਉਣ ਵਾਲੀ ਨੀਤੀ ਦੀ ਪੇਂਟ ਚੜੇ ਤਾਂ ਬੌਧਨ ਸਮਾਜ ਪਾਰਟੀ ਉਹਦੇ ਖਿਲਾਫ ਔਰ ਚਿੱਟੇ ਦੀ ਹੋਮ ਡਿਲੀਵਰੀ ਦੇ ਖਿਲਾਫ ਸਾਡਾ ਕੱਲ ਨੂੰ ਇੱਕ ਦਿਨ ਦਾ ਅੰਦੋਲਨ ਪੰਜਾਬ ਦੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਓ ਬੌਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮਹਮ ਦਾ ਹਿੱਸਾ ਬਣੋ ਇਹਦੀ ਸ਼ਕਤੀ ਬਣੋ ਇਹਨੂੰ ਅਸ਼ੀਰਵਾਦ ਦਿਓ ਸਰ ਜਿਵੇਂ ਕਿ ਕੇ ਸਰਕਾਰ ਲੋਕਾਂ ਦੀ ਭਲਾਈ ਵਾਸਤੇ ਆ ਪਰ ਘਰਾਂ ਨੂੰ ਲੋਕਾਂ ਨੂੰ ਬੇਕਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਜੇਕਰ ਇਹਦਾ ਹੱਲ ਨਹੀਂ ਹੁੰਦਾ ਅਗਲਾ ਸਟੈਪ ਜਿਹੜਾ ਹੈ ਕਿ ਕੀ ਚੱਕਿਆ ਜਾਵੇ ਦੇਖੋ ਬੌਜਨ ਸਮਾਜ ਪਾਰਟੀ ਜਨਤਾ ਚ ਜਾਏਗੀ ਅਸੀਂ ਇੱਕ ਲੋਕ ਲਹਿਰ ਖੜੀ ਕਰਾਂਗੇ ਸਰਕਾਰ ਦੇ ਜ਼ਬਰ ਤੇ ਵਿਰੋਧ ਔਰ ਉਹ ਲੋਕ ਲਹਿਰ ਖੜੀ ਕਰਕੇ ਹੀ ਸਰਕਾਰ ਨੂੰ ਆਪਣੀ ਨੀਤ ਔਰ ਨੀਤੀ 'ਚ ਬਦਲਾਅ ਕਰਨ ਲਈ ਮਜਬੂਰ ਕਰਾਂਗੇ। ਤੇ ਸਰ ਆਪਸਰਾ ਨੂੰ ਕਿਹਾ ਗਿਆ ਕਿ ਜੇਕਰ ਘਰ ਦੇ ਵਿੱਚ ਦਗਲ ਦਾਜੀ ਦਿੱਤੀ ਗਈ ਉਹਨਾਂ ਦੇ ਪਰਚੇ ਦਰਜ ਕੀਤਾ ਜਾਵੇ। ਹੁਣ ਸਰਕਾਰਾਂ ਪਰਚੇ ਦਰਜ ਕਰ ਸਕਦੀਆਂ ਨਾ ਅਸੀਂ ਇਤਿਹਾਸ ਦੇ ਵਿੱਚ ਉਹ ਹੁਕਮਰਾਨ ਵੀ ਦੇਖੇ ਆ ਜਿਨ੍ਹਾਂ ਨੇ ਸੋਕਰਾਤ ਨੂੰ ਜ਼ਹਿਰ ਪਲਾ ਦਿੱਤੇ ਕਿ ਤੂੰ ਝੂਠ ਬੋਲ ਜੇ ਸੱਚ ਬੋਲੇਗਾ ਤਾਂ ਫਿਰ ਤੈਨੂੰ ਜ਼ਹਿਰ ਦਾ ਪਿਆਲਾ ਪੀਣਾ ਪੈਣਾ। ਜੇ ਸੋਕਰਾਤ ਝੂਠ ਬੋਲ ਦਿੰਦਾ ਤੇ ਉਹਨੇ ਉਸੇ ਦਿਨ ਮਰ ਜਾਣਾ ਸੀ ਲੇਕਿਨ ਉਹਨੇ ਜ਼ਹਿਰ ਦਾ ਪਿਆਲਾ ਪੀਤਾ ਝੂਠ ਨਹੀਂ ਬੋਲਿਆ ਉਹ ਅੱਜ ਤੱਕ ਜਿੰਦਾ ਹੈ ਤੋਂ ਸਰਕਾਰਾਂ ਦਾ ਜ਼ਬਰ ਗੁਰੂ ਅਰਜਨ ਨੇ ਸਿਹਾ ਤੱਤੀਆਂ ਤਵੀਆਂ ਤੇ ਬਿਠਾ ਕੇ ਸ਼ਹੀਦ ਕੀਤਾ ਲੇਕਿਨ ਗੁਰੂ ਅਰਜਨ ਜਿੰਦਾ ਹੈ ਸਰਕਾਰਾਂ ਦਾ ਜ਼ਬਰ ਛੋਟੇ ਸਾਹਿਬ ਜਦਿਆਂ ਨੇ ਸਿਹਾ ਨੀਆਂ ਵਿੱਚ ਰੱਖ ਕੇ ਦਿਵਾਰਾਂ ਉੱਸਾਰ ਦਿੱਤੀਆਂ ਸਰਕਾਰਾਂ ਦਾ ਜ਼ਬਰ ਗੁਰੂ ਤੇਗ ਬਹਾਦਰ ਨੇ ਸਿਹਾ ਚਾਂਦਨੀ ਚੌਂਕ ਵਿੱਚ ਸਿਰ ਔਰ ਧੜ ਅਲੱਗ ਕਰ ਦਿੱਤਾ ਭਗਵੰਤ ਮਾਨ ਜੀ ਪਰਚੇ ਦਰਜ ਕਰ ਲੈਣ ਜੇਲ੍ਹਾਂ ਚ ਸੁੱਟ ਲੈਣ ਪੰਜਾਬ ਸੰਭਾਲਣ ਲਈ ਜਵਾਨੀ ਬਚਾਉਣ ਲਈ ਡਰੱਗ ਮਾਫੀਆ ਦੇ ਖਾਤਮੇ ਲਈ ਗਰੀਬਾਂ ਦੇ ਘਰ ਬਚਾਉਣ ਲਈ ਗਰੀਬਾਂ ਨੂੰ ਜ਼ਮੀਨਾਂ ਦੀ ਮਾਲਕੀ ਹੱਕ ਦਿਵਾਨ ਲਈ ਬੌਜਨ ਸਮਾਜ ਪਾਰਟੀ ਕਿਸੇ ਵੀ ਕੁਰਬਾਨੀ ਦੇ ਲਈ ਤਿਆਰ ਖੜੀ ਹੈ ਗਰੀਬਾਂ ਦਾ ਉਜਾੜਾ ਬਿਲਕੁਲ ਬਰਦਾਸ਼ਤ ਨਹੀਂ ਹੋਏਗਾ ਤੇ ਸਲੀ ਉਹਨਾਂ ਨੇ ਕਹਿ ਕੇ ਕਿ ਇਸ ਫਿਰ ਦੁਬਾਰਾ ਆਵਾਂਗੇ ਫਿਰ ਪੂਰਾ ਪੰਚਾ ਜਿਹੜਾ ਗਰੀਬਾਂ ਦੇ ਘਰ ਤੋਂ ਚੱਲੇਗਾ ਦੇਖੋ ਪੀਲੇ ਪੰਜਾ ਦਿੱਲੀ ਦੀ ਸਰਕਾਰ ਨੇ ਚਲਾਇਆ ਸੀ ਨਹਿਰ ਕੱਢਣੇ ਲਈ ਲੇਕਿਨ ਲੋਕ ਸ਼ਕਤੀ ਦੇ ਵਿੱਚ ਇੰਨੀ ਤਾਕਤ ਹੁੰਦੀ ਆ ਕਿ ਉਹ ਸਾਰੇ ਹੀ ਪੰਜੇ ਤੋੜ ਦਿੰਦੀ ਆ ਨਹਿਰ ਨਿਕਲੀ ਨਹੀਂ ਇਸ ਕਰਕੇ ਪੰਜਾਬ ਦੀ ਸਰਕਾਰ ਨੂੰ ਵੀ ਇਹ ਸਮਝ ਲੈਣਾ ਚਾਹੀਦਾ ਕਿ ਜੇ ਪੰਜਾਬ ਦੇ ਲੋਕ ਕੇਂਦਰ ਦੀ ਸਰਕਾਰ ਦੇ ਪੀਲੇ ਪੰਜੇ ਦੇ ਨੱਕ ਨੂੰ ਭੰਨ ਸਕਦੇ ਆ ਤੋ ਪੰਜਾਬ ਸਰਕਾਰ ਦੇ ਪੀਲੇ ਪੰਜੇ ਦੇ ਨੱਕ ਨੂੰ ਵੀ ਪੰਨ ਸਕਦੇ ਜਵਰਦੀ ਇੰਤਹਾਜ ਜਦੋਂ ਹੁੰਦੀ ਆ ਫਿਰ ਜਨਤਾ ਸੜਕਾਂ ਤੇ ਆਉਂਦੀ ਆ ਅਸੀਂ ਬਹੁਜਨ ਸਮਾਜ ਪਾਰਟੀ ਹਮੇਸ਼ਾ ਅਮਨ ਸ਼ਾਂਤਮਈ ਅੰਦੋਲਨ ਦੇ ਹੱਕ ਵਿੱਚ ਆ ਪਰ ਅਮਨ ਔਰ ਸ਼ਾਂਤੀ ਦੇ ਉੱਪਰ ਪਹਿਰਾ ਦਿੰਦੇ ਹੋਏ ਸੰਗਤਾਂ ਦੇ ਹਿੱਤਾਂ ਦੀ ਰਾਖੀ ਕਰਨ ਲਈ ਕੋਈ ਵੀ ਕੁਰਬਾਨੀ ਕਰਨ ਤੋਂ ਗਰੇਜ ਨਹੀਂ ਕੀਤਾ ਜਾਉਂਦਾ